ਜੈ ਮੋਦੀ, ਹਰ ਹਰ ਮੋਦੀ। ਅਬ ਅਬ ਕੀ ਬਾਰ ਚਾਰ ਸੌ ਪਾਰ। ਅੱਗੇ ਨਾਲੋਂ ਵੋਟ ਡਬਲ ਕਰਕੇ ਇੱਥੋਂ ਜਿਤਾਵਾਂਗੇ ਅਤੇ ਬਾਕੀ ਸਾਰਿਆਂ ਦਾ ਮਲੀਆ ਮੇਟ ਕੀਤਾ ਜਾਊਗਾ।
ਲੋਹੀਆਂ ਖਾਸ ਦੇ ਵਿੱਚ BJP ਨੂੰ ਯਾਰ ਕਿ ਪਹਿਲੇ ਨੰਬਰ ਤੇ ਲੈ ਕੇ ਆਵਾਂਗੇ ਅਸੀਂ ਆਪਦੇ ਸ਼ਹਿਰ ਦੇ ਵਿੱਚ।
ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੀ ਮੀਟਿੰਗ ਲੋਹੀਆਂ ਖਾਸ ਵਿਖੇ ਜਲੰਧਰ ਦਿਹਾਤੀ ਦੇ ਵਾਈਸ ਪ੍ਰਧਾਨ ਸ਼ਮੀ ਖੇੜਾ ਦੀ ਪ੍ਰਧਾਨਗੀ ਹੇਠ ਮੀਟਿੰਗ ਹੋਈ। ਪਾਰਟੀ ਦੀਆਂ ਗਤੀਵਿਧੀਆਂ ਅਤੇ ਨੂੰ ਘਰ ਘਰ ਪਹੁੰਚਾਉਣ ਲਈ ਬਲਾਕ ਅਤੇ ਵਪਾਰ ਮੰਡਲ ਦੇ ਅਹੁਦੇਦਾਰਾਂ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ। ਇਸ ਮੌਕੇ ਰਮਨ ਕੁਮਾਰ ਸੱਦੀ ਨੂੰ ਸ਼ਹਿਰੀ ਪ੍ਰਧਾਨ ਤੋਂ ਇਲਾਵਾ ਵਪਾਰ ਮੰਡਲ ਦਾ ਪ੍ਰਧਾਨ, ਅਰੁਣ ਗੁਪਤਾ ਵਪਾਰ ਮੰਡਲ ਦੇ ਵਾਈਸ ਪ੍ਰਧਾਨ, ਸੁਖਦੇਵ ਪਾਲ ਨੂੰ ਵਾਈਸ ਪ੍ਰਧਾਨ, ਹਰਭਜਨ ਲਾਡੀ ਨੂੰ ਵਾਈਸ ਪ੍ਰਧਾਨ, ਮਹਿੰਦਰਪਾਲ ਸਕੱਤਰ, ਨਿਰਮਲ ਸਿੰਘ ਸ਼ੰਮੀ ਨੂੰ ਮੈਂਬਰ ਨਿਯੁਕਤ ਕਰਕੇ ਪਾਰਟੀ ਦਾ ਵਿਸਥਾਰ ਕੀਤਾ ਗਿਆ। ਇਸ ਮੌਕੇ ਸਮੂਹ ਵਰਕਰ ਹਾਜ਼ਰ ਵਰਕਰਾਂ ਵੱਲੋਂ ਤਾੜੀਆਂ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਨੂੰ ਨਿਯੁਕਤੀ ਪੱਤਰ ਤੋਂ ਇਲਾਵਾ ਪਾਰਟੀ ਦਾ ਚਿੰਨ੍ਹ ਦੇ ਕੇ ਸਵਾਗਤ ਕੀਤਾ ਗਿਆ।
ਅੱਜ ਲੋਹੀਆਂ ਮੰਡਲ ਦੇ ਵਿੱਚ ਸਾਡੀ ਡਿਸਟ੍ਰਿਕਟ ਜਲੰਧਰ ਰੂਰਲ ਦੇ ਪ੍ਰੈਜ਼ੀਡੈਂਟ ਮਨੀਸ਼ ਧੀਰ ਜੀ ਵੱਲੋਂ ਐਜ਼ ਏ ਵਾਈਸ ਪ੍ਰੈਜ਼ੀਡੈਂਟ ਮੇਰੀ ਡਿਊਟੀ ਲਗਾਈ ਗਈ ਹੈ ਕਿ ਅਸੀਂ ਲੋਹੀਆਂ ਮੰਡਲ ਦੇ ਵਿੱਚ ਟੀਮ ਦਾ ਵਿਸਥਾਰ ਕਰ ਰਹੇ ਹਾਂ, ਜਿਨ੍ਹਾਂ ਦੇ ਵਿੱਚ ਅਸੀਂ ਰਮਨ ਕੁਮਾਰ ਸੱਦੀ ਨੂੰ ਸਿਟੀ ਪ੍ਰਧਾਨ ਔਰ ਇਸ ਦੇ ਨਾਲ ਨਾਲ ਵਪਾਰ ਮੰਡਲ ਪੂਰੇ ਬਲਾਕ ਦੀ ਪ੍ਰਧਾਨਗੀ ਦੇ ਰਹੇ ਹਾਂ ਔਰ ਅਰੁਣ ਗੁਪਤਾ ਜੀ ਨੂੰ ਅਸੀਂ ਵਾਈਸ ਪ੍ਰਧਾਨ BJP ਬਲਾਕ ਲੋਹੀਆਂ ਦੀ ਪ੍ਰਧਾਨਗੀ ਦੇ ਰਹੇ ਹਾਂ, ਵਾਈਸ ਪ੍ਰਧਾਨਗੀ ਦੇ ਰਹੇ ਹਾਂ ਔਰ ਜਿਹੜੇ ਦੂਸਰੇ ਨਾਲ ਮੈਂਬਰ ਖੜੇ ਹੈਗੇ, ਇਹਨਾਂ ਨੂੰ ਵੀ ਅਸੀਂ ਐਜ਼ ਏ ਵਪਾਰ ਮੰਡਲ ਜਨਰਲ ਸੈਕਟਰੀ ਦੀ ਡਿਊਟੀ ਦੇ ਰਹੇ ਹਾਂ। ਹਰਭਜਨ ਸਿੰਘ ਲਾਡੀ ਵਾਈਸ ਪ੍ਰੈਜ਼ੀਡੈਂਟ ਦੀ ਡਿਊਟੀ ਦੇ ਰਹੇ ਹਾਂ। ਔਰ ਕਿਉਂਕਿ ਸਾਡੀ ਲੋਹੀਆਂ ਦੇ ਵਿੱਚ ਜੋ ਲੋਹੀਆਂ ਮੰਡਲ ਦੇ ਕੋਲ ਹੈ ਅਠਵੰਜਾ ਬੂਥ ਆ, ਅਠਵੰਜਾ ਬੂਥ ਦੇ ਵਿੱਚ ਜਿਸ ਤਰ੍ਹਾਂ ਬੂਥ ਵਾਈਜ਼ ਅਸੀਂ ਅੱਜ ਸ਼ਹਿਰੀ ਪ੍ਰਧਾਨਗੀ ਵੰਡੀਆਂ, ਇਸੇ ਤਰ੍ਹਾਂ ਅਸੀਂ ਗਾਂਹ ਬੂਥ ਵਾਈਜ਼ ਸਾਰੇ ਪ੍ਰਧਾਨਗੀਆਂ ਦੇਣੀਆਂ ਹੈ ਔਰ ਹਰ ਬੂਥ ਦੇ ਵਿੱਚ ਜਿੰਨੀ ਵੀ ਡਿਊਟੀ ਸਾਡੀ ਲੱਗੇਗੀ, ਜਿੰਨੇ ਵੱਧ ਤੋਂ ਵੱਧ ਹੋਣਗੇ, ਅਸੀਂ ਇਹ BJP ਦਾ ਵਿਸਤਾਰ ਕਰਕੇ ਐਰਕੀ ਲੋਹੀਆਂ ਖਾਸ ਦੇ ਵਿੱਚ BJP ਨੂੰ ਐਰਕੀ ਪਹਿਲੇ ਨੰਬਰ ਤੇ ਲੈ ਕੇ ਆਵਾਂਗੇ ਅਸੀਂ ਆਪਦੇ ਸ਼ਹਿਰ ਦੇ ਵਿੱਚ।
ਕੀ ਜੈ, BJP ਪਾਰਟੀ ਕੀ ਜੈ। ਮੈਂ ਵਚਨ ਦਿੰਦਾ ਤੁਹਾਨੂੰ ਵੀ ਹੁਣ ਆਉਣ ਵਾਲੀਆਂ ਲੋਕ ਸਭਾ ਵੋਟਾਂ ਵਿੱਚ ਵੱਧ ਤੋਂ ਵੱਧ ਵੋਟਾਂ ਨਾਲ BJP ਪਾਰਟੀ ਨੂੰ ਇੱਥੋਂ ਜਿਤਾਇਆ ਜਾਊਗਾ ਅਤੇ ਬਾਕੀ ਸਾਰਿਆਂ ਦਾ ਮਲੀਆ ਮੇਟ ਕੀਤਾ ਜਾਊਗਾ। ਇਹ ਤੁਹਾਡੇ ਨਾਲ ਵਾਅਦਾ ਕਰਦਾ ਮੈਂ, ਅੱਗੇ ਨਾਲੋਂ ਵੋਟ ਡਬਲ ਕਰਕੇ ਇੱਥੋਂ ਜਿਤਾਵਾਂਗੇ। ਬਾਕੀ ਉਹ ਵਾਹਿਗੁਰੂ ਜੀ ਜਾਣਦੇ ਆ ਵੀ ਜਿੱਤ ਸਾਡੀ ਹੋਣੀ ਹੋਣੀ ਆ, ਕੋਈ ਰੋਕ ਨਹੀਂ ਸਕਦਾ। ਠੀਕ ਆ ਜੀ, ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਫਤਿਹ। ਵਰਕਰਾਂ ਨੂੰ ਇਹ ਸੁਨੇਹਾ ਜੀ, ਵੱਧ ਤੋਂ ਵੱਧ ਮੋਦੀ ਜੀ ਦਾ ਜਿਹੜਾ ਹੈ ਦਾ ਬੋਲਚਾਲ ਆ, ਉਹਨਾਂ ਨੂੰ ਸਾਰਿਆਂ 'ਚ ਦ- ਘਰ ਘਰ ਪਹੁੰਚਾਇਆ ਜਾਵੇ। ਜੋ ਜੋ ਕੰਮ ਕੀਤੇ ਆ, ਉਹਦੇ ਬਾਰੇ ਸਾਰਿਆਂ ਨੂੰ ਦੱਸਿਆ ਜਾਵੇ ਵੀ ਜੋ ਜੋ ਫੈਸਿਲਿਟੀਆਂ ਦਿੱਤੀਆਂ ਵਾ ਹਰੇਕ ਨੂੰ, ਉਹ ਲੋਕਾਂ ਘਰ ਦੱਸਿਆ ਘਰ ਤੇ ਵੋਟਾਂ ਵੱਧ ਤੋਂ ਵੱਧ ਚੇਂਜ ਕੀਤੀਆਂ ਜਾਣ ਤੇ ਬੀਜੇਪੀ ਝੋਲੀ ਪਾਈਆਂ ਜਾਣ। ਠੀਕ ਹੈ ਜੀ। ਜੈ ਮੋਦੀ, ਹਰ ਹਰ ਮੋਦੀ। अब अब ਕੀ ਬਾਰ ਚਾਰ ਸੌ ਪਾਰ। ਜੋ ਮੋਦੀ ਜੀ ਨੇ ਨਾਰਾ ਨਾਰਾ ਦਿੱਤਾ ਵਾ, ਉਹ ਨਾਰੇ ਤੇ ਸਾਡਾ ਲੋਹੀਆਂ ਬੀਜੇਪੀ ਸਾਰੀ ਟੀਮ ਇਹ ਵਚਨ ਕਰਦੀ ਆ ਵੀ ਅਸੀਂ ਚਾਰ ਸੌ ਤੋਂ ਵੱਧ ਟਪਾਵਾਂਗੇ ਤੇ ਆਪਣਾ ਲੈ ਮਨ 'ਚ ਟੀਚਾ ਇਹ ਲੈ ਕੇ ਤੁਰਾਂਗੇ ਵੀ ਚਾਰ ਸੌ ਵੱਧ ਕੀ, ਚਾਰ ਸੌ ਵੱਧ ਐਮਪੀ ਵੋਟਾਂ ਜਿਤਾਈਆਂ ਜਾਣ। ਹਾਂ, ਤੇ ਪਾਰਟੀ ਦੀ ਦਿਨ ਰਾਤ ਇੱਕ ਕਰਾਂਗੇ।